ਪਾਕਿਸਤਾਨ ਦੇ ਵੱਲੋਂ ਸੀਜ਼ ਫਾਇਰ ਦੀ ਉਲੰਘਣਾ ਦੀ ਲਗਾਤਾਰ ਚਰਚਾ ਹੋ ਰਹੀ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਰੋਸ ਦੀ ਲਹਿਰ ਹੈ। ਉੱਥੇ ਜੇਕਰ ਸੰਗਰੂਰ ਦੇ ਦੁਕਾਨਦਾਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪਾਕਿਸਤਾਨ ਕਦੇ ਵੀ ਆਪਣੀਆਂ ਨਾਪਾਕ ਕੋਸ਼ਿਸ਼ਾਂ ਤੋਂ ਬਾਜ਼ ਨਹੀਂ ਆਵੇਗਾ ਅਤੇ ਉਹਨਾਂ ਕਿਹਾ ਕਿ ਪਾਕਿਸਤਾਨ ਦੇ ਨਾਲ ਜਿਹੜਾ ਕਿ ਟਰੰਪ ਨੇ ਇੱਕ ਸਰਪੰਚ ਦੇ ਤੌਰ ਦੇ ਉੱਤੇ, ਜਿਵੇਂ ਦੋ ਪਿੰਡਾਂ ਦਾ ਸਰਪੰਚ ਲੜਾਈ ਨੂੰ ਸ਼ਾਂਤ ਕਰਵਾਉਂਦਾ, ਉਵੇਂ ਵਿੱਚ ਪੈ ਕੇ ਇਹ ਸਾਰੀ ਗੱਲਬਾਤ ਕਰਵਾਈ, ਪਰ ਇਸ ਦੇ ਬਾਵਜੂਦ ਵੀ ਪਾਕਿਸਤਾਨ ਸੁਧਰ ਨਹੀਂ ਰਿਹਾ, ਜਿਹਦੇ ਚੱਲਦੇ ਦੁਕਾਨਦਾਰਾਂ ਨੇ ਕਾਫੀ ਰੋਸ ਜ਼ਾਹਿਰ ਕੀਤਾ ਹੈ। ਆਓ ਸੁਣਦੇ ਹਾਂ ਕੀ ਕੁਝ ਕਿਹਾ।
ਅੱਜ ਤੁਸੀਂ ਬਾਰਡਰ ਤੇ ਲੜ ਰਹੇ ਆਰਮੀ ਦੇ ਜਵਾਨਾਂ ਨੂੰ ਕਿਵੇਂ ਦੇਖਦੇ ਹੋ?
ਬਹੁਤ ਸਾਨੂੰ ਤਾਂ ਖੁਸ਼ੀ ਹੁੰਦੀ ਹੈ ਜੀ, ਬਹੁਤ ਖੁਸ਼ੀ ਹੁੰਦੀ ਹੈ ਸਾਨੂੰ ਤਾਂ।
ਠੀਕ ਹੈ।
ਹਰੇਕ ਘਰ ਚੋਂ ਐਂ ਹੁੰਦਾ ਵੀ ਸਾਨੂੰ ਜਦੋਂ ਮਰਜ਼ੀ ਬੁਲਾ ਲੈਣ, ਅਸੀਂ ਤਾਂ ਤਿਆਰ ਬੈਠੇ ਹਾਂ।
ਠੀਕ ਹੈ।
ਘਰ ਚੋਂ ਇਕੱਲੇ ਇਕੱਲੇ, ਪੰਜਾਬ ਚੋਂ ਇਕੱਲੇ ਇਕੱਲੇ ਘਰ 'ਚ ਜਾਣ ਨੂੰ ਤਿਆਰ ਬੈਠੇ ਨੇ ਵੀ ਸਾਨੂੰ ਫੌਜ ਕਹੇ ਬਸ ਤੁਸੀਂ ਪਿੱਛੇ ਹਟੋ, ਅਸੀਂ ਜਾਈਏ ਮੂਹਰੇ।
ਠੀਕ ਹੈ। ਪੰਜਾਬ ਪੰਜਾਬੀ ਕੌਮ ਹੈ ਜਿਹੜੀ ਨੀਡਰ ਸਿੱਖ ਹੈ, ਇਸ ਨੂੰ ਕਿਵੇਂ ਦੇਖਦੇ ਹੋ, ਜੋ ਯੁੱਧ ਪੰਜਾਬ ਤੋਂ ਹੀ ਸ਼ੁਰੂ ਹੋਇਆ?
ਹੁਣ ਤੱਕ ਦਾ ਇਤਿਹਾਸ ਹੈ ਜਿਹੜਾ ਨਾ, ਉਹ ਪੰਜਾਬ ਹੀ ਖਤਮ ਕਰੂਗਾ ਯੁੱਧ ਨੂੰ ਇਹਨੂੰ ਜਦੋਂ ਕਰੂਗਾ, ਹੋਰ ਕਿਸੇ ਮੁਲਕ ਤੋਂ ਨਹੀਂ ਹੁੰਦਾ ਇਹ, ਇਹ ਪੰਜਾਬ ਹੀ ਕਰੂਗਾ ਖਤਮ।
ਠੀਕ ਹੈ। ਫੌਜੀ ਜਵਾਨ ਸਰਹੱਦਾਂ ਤੇ ਲੜ ਰਹੇ ਨੇ, ਸ਼ਾਇਦ ਇਸ ਕਰਕੇ ਪੰਜਾਬ ਸੁਰੱਖਿਅਤ ਹੈ, ਇਸ ਬਾਰੇ ਕੀ ਕਹਿਣਾ?
ਬਿਲਕੁਲ, ਬਿਲਕੁਲ, ਬਿਲਕੁਲ। ਬਿਲਕੁਲ ਸੁਰੱਖਿਅਤ, ਹਾਂ।
ਪੂਰਾ ਸੁਰੱਖਿਅਤ ਹੈ। ਠੀਕ। ਤਾਂ ਲੋਕ ਕਹਿ ਰਹੇ ਨੇ ਬਹੁਤ ਵੀ ਜੰਗ ਨਹੀਂ ਲੱਗਣੀ ਚਾਹੀਦੀ, ਤਾਂ ਪੰਜਾਬ ਆਪਣਾ ਪੰਜਾਬ ਨੂੰ ਜਾਂ ਭਾਰਤ ਨੂੰ ਉਹਦਾ ਜਵਾਬ ਨਹੀਂ ਦੇਣਾ ਚਾਹੀਦਾ, ਤੁਹਾਨੂੰ ਕੀ ਲੱਗਦਾ?
ਅਸੀਂ ਜੰਗ ਨਹੀਂ ਚਾਹੁੰਦੇ ਹੈਗੇ। ਜੇ ਸਾਡੇ ਤੇ ਧੱਕਾ ਥੋਪੀ ਜਾਊਗੀ ਤਾਂ ਅਸੀਂ ਪਿੱਛੇ ਵੀ ਨਹੀਂ ਹਟਾਂਗੇ, ਜਵਾਬ ਦੇਵਾਂਗੇ, ਠੋਕ ਕੇ ਜਵਾਬ ਦੇਵਾਂਗੇ।
ਤਾਂ ਜਵਾਬ ਦੇਣਾ ਚਾਹੀਦਾ ਭਾਰਤ ਨੂੰ?
ਬਿਲਕੁਲ, ਬਿਲਕੁਲ ਦੇਵਾਂਗੇ, ਦੇ ਰਹੇ ਹਾਂ।
ਦੇ ਰਹੇ?
ਹਾਂ।
ਠੀਕ ਹੈ। ਤਾਂ ਪੰਜਾਬ ਜਿਹੜੇ ਆ ਸਾਡੀ ਆਰਮੀ ਬਾਰਡਰ ਤੇ ਲੜ ਰਹੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਕੀ ਕਹਿਣਾ, ਉਹ ਤਾਂ ਆਪਣਾ ਕੰਮ ਕਰ ਰਹੇ ਨੇ, ਅਸੀਂ ਸਾਨੂੰ ਕਹਿਣ ਬਸ ਵੀ ਜਦੋਂ ਬੁਲਾਉਣ ਬੁਲਾ, ਅਸੀਂ ਆ ਰਹੇ ਹਾਂ, ਤਿਆਰ ਹਾਂ ਬਸ।
ਤਾਂ ਤਿਆਰ ਹੋ ਤੁਸੀਂ ਫਿਰ?
ਅਸੀਂ ਬਾਈ ਵਧੀਆ ਦੇਖਦੇ ਆਰਮੀ ਨੇ ਮੂੰਹ ਤੋੜ ਜਵਾਬ ਦਿੱਤਾ ਪਾਕਿਸਤਾਨ ਨੂੰ, ਠੀਕ ਹੈ ਨਾ? ਉਹਨਾਂ ਦਾ ਇੱਕ ਵੀ ਡਰੋਨ ਆਪਣਾ ਨੁਕਸਾਨ ਨਹੀਂ ਕਰ ਸਕਿਆ ਤੇ ਪੂਰਾ ਮੂੰਹ ਤੋੜ ਜਵਾਬ ਦਿੱਤਾ ਆਪਣੀ ਮਿਲਟਰੀ ਨੇ। ਅਸੀਂ ਮਿਲਟਰੀ ਦੇ ਨਾਲ ਖੜੇ ਆ, ਜੇ ਸਾਨੂੰ ਕੱਲ੍ਹ ਨੂੰ ਮਿਲਟਰੀ ਬੁਲਾਉਂਦੀ ਆ ਉੱਥੇ, ਠੀਕ ਹੈ, ਅਸੀਂ ਨਾਲ ਜਾ ਕੇ ਜੰਗ ਲੜਨ ਨੂੰ ਤਿਆਰ ਆ।
ਪੰਜਾਬ ਕੌਮ ਨੀਡਰ ਕੌਮ ਕਿਹਾ ਜਾਂਦਾ, ਇਸ ਨੂੰ ਕਿਵੇਂ ਦੇਖਦੇ ਹੋ? ਹਰ ਜੋ ਯੁੱਧ ਹੈ ਤਾਂ ਪੰਜਾਬ ਤੋਂ ਹੀ ਸ਼ੁਰੂ ਹੁੰਦਾ ਹੈ।
ਯੋਧੇ ਦਾ ਯਾਤਰਾ ਸੰਗਰੂਰ ਤੇ ਹੀ ਹੁੰਦੇ ਨੇ, ਠੀਕ ਹੈ ਨਾ? ਅਸੀਂ ਸੰਗਰੂਰ ਜ਼ਿਲ੍ਹੇ ਡਟ ਕੇ ਖੜੇ ਆ, ਬਾਕੀ ਮਾਲਵੇ ਵਾਲੇ, ਠੀਕ ਹੈ, ਤੇ ਉਦੋਂ ਬਾਅਦ ਜੇ ਸਾਰਾ ਪੰਜਾਬ ਹੀ ਸਾਡੇ ਨਾਲ ਆ, ਪੰਜਾਬ ਕੀ ਇੰਡੀਆ ਹੀ ਨਾਲ ਆ ਮਿਲਟਰੀ ਦੇ।
ਫੌਜੀ ਜਵਾਨ ਸਰਹੱਦਾਂ ਤੇ ਲੜ ਰਹੇ ਨੇ, ਸ਼ਾਇਦ ਇਸੇ ਕਰਕੇ ਪੰਜਾਬ ਸੁਰੱਖਿਅਤ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਹਾਂ ਵੀ ਪੂਰੇ ਕੋਈ ਚੱਕਰ ਨਹੀਂ ਇਸ ਗੱਲ ਦਾ, ਮਿਲਟਰੀ ਦਾ ਸਾਨੂੰ ਪੂਰਾ ਮਾਣ ਆ ਵੀ ਸਾਡਾ ਬਾਲ ਵੀ ਵਿੰਗਾ ਨਹੀਂ ਹੋਣ ਦਿੰਦੀ ਫੌਜੀ ਭਾਈ।
ਪੰਜਾਬ ਦੀ ਸੈਨਾ ਜਿਹੜੀ ਬਾਰਡਰ ਤੇ ਅੱਜ ਰੱਖਿਆ ਕਰ ਰਹੀ ਹੈ, ਲੋਕਾਂ ਦੇ ਲਈ ਲੜ ਰਹੀ ਹੈ, ਤਾਂ ਇਸ ਨੂੰ ਕਿਵੇਂ ਦੇਖਦੇ ਹੋ?
ਵਧੀਆ ਦੇਖ ਰਹੇ ਆ ਬਾਈ, ਪੂਰਾ ਸਾਡੇ ਨਾਲ ਡਟ ਕੇ ਜਾਰੇ ਖੜੇ ਦਿਨ ਰਾਤ ਸਾਡੀ ਰੱਖਿਆ ਕਰ ਰਹੇ ਨੇ, ਠੀਕ ਹੈ ਨਾ? ਸਾਨੂੰ ਮਿਲਟਰੀ ਤੇ ਸਾਡੀ ਤੇ ਪੂਰਾ ਮਾਣ ਆ।
ਠੀਕ ਹੈ। ਪੰਜਾਬ ਦੇ ਵਿੱਚ ਕਈ ਲੋਕ ਵੀ ਕਹਿ ਰਹੇ ਨੇ ਕਿ ਇਹ ਲੜਾਈ ਹੈ ਜਿਹੜੀ ਨਹੀਂ ਹੋਣੀ ਚਾਹੀਦੀ ਸੀਗੀ, ਤਾਂ ਜਿਹੜਾ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਨਹੀਂ ਦੇਣਾ ਚਾਹੀਦਾ ਸੀਗਾ, ਤਾਂ ਤੁਸੀਂ ਇਸ ਬਾਰੇ?
ਜਦੋਂ ਕੋਈ ਪੰਗੇ ਲਈ ਜਾਊਗਾ, ਲਈ ਜਾਊ ਤੇ ਨਿਰਦੋਸ਼ ਬੰਦੇ ਮਾਰਤੇ, ਉਹ ਵੀ ਧਰਮ ਪੁੱਛ ਕੇ, ਠੀਕ ਹੈ, ਫਿਰ ਆਪਾਂ ਨੂੰ ਜਵਾਬ ਤਾਂ ਦੇਣਾ ਪਊਗਾ ਹੀ ਨਾ। ਚੁੱਪ ਕਰਕੇ ਆਪਾਂ ਨੇ ਕਿਹਾ ਚੂੜੀਆਂ ਪਈਆਂ ਨੇ, ਫਿਰ ਉਹਨੂੰ ਦੱਸਣਾ ਤੀ ਵੀ ਕਿਵੇਂ ਹੋਣਾ।
ਤਾਂ ਇਹ ਸਹੀ ਕੀਤਾ ਬਿਲਕੁਲ।
ਹਾਂ, ਸਹੀ ਕੀਤਾ। ਬਸ ਜੇ ਹੁਣ ਉਦੋਂ ਬਾਅਦ ਉਹ ਪੰਗੇ ਲੈਣਗੇ ਤਾਂ ਇਹ ਵੀ ਸਿਰਾ ਲਾ ਕੇ ਹਟਣ ਮਿਲਟਰੀ, ਫਿਰ ਪਿੱਛੇ ਨਾ ਮੁੜੇ।
ਤਾਂ ਇੰਡੀਆ ਦੇ ਮਿਲਟਰੀ
ਤੇ ਮੈਂ ਤਾਂ ਹੁਣ ਇਹ ਵੀ ਗੱਲ ਕਹਿਣਾ ਵੀ ਉਹਨਾਂ ਤੇ ਯਕੀਨ ਕਰਾਂਗੇ ਤਾਂ ਮਰਾਂਗੇ।
ਤੇ ਅਸੀਂ ਜਿਹੜੇ ਸਾਡੇ ਬਾਰਡਰ 'ਤੇ ਜਿਹੜੇ ਵੀ ਸਿਪਾਹੀ ਲੜ ਰਹੇ ਨੇ ਜੀ, ਸਾਨੂੰ ਉਹਨਾਂ 'ਤੇ ਬਹੁਤ ਜ਼ਿਆਦਾ ਗਰਵ ਹੈ ਜੀ ਅਤੇ ਸਾਨੂੰ ਉਹਨਾਂ 'ਤੇ ਮਾਣ ਹੈ ਕਿ ਉਹ ਸਾਡੇ ਲਈ ਖੜ੍ਹੇ ਨੇ ਅਤੇ ਸਾਰੇ ਪਾਕਿਸਤਾਨ ਜਿੰਨੇ ਵੀ ਉਹਨਾਂ ਨੇ ਹਮਲੇ ਕੀਤੇ, ਉਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ ਜੀ ਉਹਨਾਂ ਨੇ।
ਤਾਂ ਪੰਜਾਬ ਕੌਮ ਨੀਡਰ ਸਿੱਖ ਕਿਹਾ ਜਾਂਦਾ ਹੈ, ਤਾਂ ਜੋ ਯੁੱਧ ਪੰਜਾਬ ਤੋਂ ਹੀ ਸ਼ੁਰੂ ਹੁੰਦਾ, ਕਿਵੇਂ ਦੇਖਦੇ ਹੋ?
ਕਿਉਂਕਿ ਪੰਜਾਬ ਤੋਂ ਯੁੱਧ ਇਸ ਕਰਕੇ ਸ਼ੁਰੂ ਹੁੰਦਾ ਕਿਉਂਕਿ ਮੋਸਟਲੀ ਜਿੰਨੇ ਵੀ ਬਾਰਡਰ ਨੇ ਸਾਰੇ ਪਾਕਿਸਤਾਨ ਦੇ ਪੰਜਾਬ ਨਾਲ ਲੱਗਦੇ ਨੇ, ਇਸੇ ਕਰਕੇ ਪਹਿਲਾ ਹਮਲਾ ਪੰਜਾਬ 'ਤੇ ਹੀ ਹੁੰਦਾ।
ਤਾਂ ਪੰਜਾਬ ਦੀ ਫੌਜ ਨੂੰ ਕਿਵੇਂ ਦੇਖਦੇ ਹੋ, ਪੰਜਾਬ ਦੇ ਫੌਜੀ ਨੀਡਰਤਾ ਨਾਲ ਜਿਹੜੇ ਉੱਥੇ ਲੜ ਰਹੇ ਨੇ ਬਾਰਡਰ ਤੇ?
ਬਿਲਕੁਲ, ਸਾਨੂੰ ਪੰਜਾਬ ਦੇ ਫੌਜੀਆਂ 'ਤੇ ਬਿਲਕੁਲ ਮਾਣ ਹੈ ਕਿਉਂਕਿ ਮੋਸਟਲੀ ਆਪਣੀ ਇੰਡੀਅਨ ਆਰਮੀ ਦੇ ਵਿੱਚ ਪੰਜਾਬ ਦੇ ਫੌਜੀ ਨੇ ਅਤੇ ਉਹਨਾਂ ਨੇ ਬੜੀ ਦ੍ਰਿੜਤਾ ਨਾਲ ਪਾਕਿਸਤਾਨ ਫੋਰਸ ਦਾ ਸਾਹਮਣਾ ਕੀਤਾ ਅਤੇ ਪੂਰੇ ਪੰਜਾਬ ਦੀ ਰੱਖਿਆ ਕੀਤੀ ਹੈ।
ਠੀਕ ਹੈ। ਫੌਜੀ ਜਵਾਨ ਸਰਹੱਦਾਂ ਤੇ ਲੜ ਰਹੇ ਨੇ ਤੇ ਸ਼ਾਇਦ ਇਸ ਕਰਕੇ ਪੰਜਾਬ ਸੁਰੱਖਿਅਤ ਹੈ, ਇਸ ਬਾਰੇ ਤੁਹਾਡਾ ਕੀ ਕਹਿਣਾ?
ਬਿਲਕੁਲ ਜੀ ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ, ਕਿਉਂਕਿ ਜੇ ਫੌਜੀ ਸਾਡੇ ਸੁਰੱਖਿਅਤ ਨੇ ਅਤੇ ਸਾਡਾ ਦੇਸ਼ ਸੁਰੱਖਿਅਤ ਹੈ ਅਤੇ ਜਿਹੜੇ ਫੌਜੀ ਸਰਹੱਦਾਂ 'ਤੇ ਲੜ ਰਹੇ ਨੇ ਅਤੇ ਸਾਡੀ ਸੁਰੱਖਿਆ ਕਰ ਰਹੇ ਨੇ ਜੀ ਉਹ।
ਸਹੀ ਹੈ। ਤਾਂ ਲੋਕ ਬੋਲਦੇ ਪਏ ਨੇ ਕਿ ਪੰਜਾਬ 'ਚ ਯੁੱਧ ਨਹੀਂ ਹੋਣਾ ਚਾਹੀਦਾ ਸੀ, ਸਾਨੂੰ ਪਾਕਿਸਤਾਨ ਦੇ ਹਮਲੇ ਦਾ ਜਵਾਬ ਨਹੀਂ ਦੇਣਾ ਚਾਹੀਦਾ, ਤੁਸੀਂ ਇਸ ਬਾਰੇ ਕੀ ਸੋਚਦੇ ਹੋ?
ਨਹੀਂ, ਇਹ ਗੱਲ ਗਲਤ ਹੈ ਜੀ, ਕਿਉਂਕਿ ਪਾਕਿਸਤਾਨ ਬਹੁਤ ਟਾਈਮ ਤੋਂ ਇੰਡੀਆ ਅਤੇ ਪੰਜਾਬ 'ਤੇ ਹਮਲਾ ਕਰਦਾ ਰਿਹਾ ਹੈ ਅਤੇ ਕੋਈ ਮਤਲਬ ਸਹਿਣ ਸ਼ਕਤੀ ਵੀ ਹੁੰਦੀ ਹੈ ਜਿਹੜੀ, ਇਹ ਸ਼ਕਤੀ ਸਹਿਣ ਸ਼ਕਤੀ ਤੋਂ ਉੱਪਰ ਟੱਪ ਗਿਆ ਸੀਗਾ। ਇਸ ਕਰਕੇ ਸਾਨੂੰ ਚਾਹੀਦਾ ਕਿ ਸਾਨੂੰ ਜਵਾਬ ਦੇਣਾ ਚਾਹੀਦਾ।
ਸਹੀ ਹੈ। ਤਾਂ।
ਸੋ ਦੱਸ ਦਈਏ ਕਿ ਪਾਕਿਸਤਾਨ ਦੇ ਖਿਲਾਫ ਲਗਾਤਾਰ ਭਾਰਤ ਵਾਸੀਆਂ ਦੇ ਵਿੱਚ ਕਾਫੀ ਰੋਸ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।